ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਜੀ ਨੇ ਮਹਾਰਾਸ਼ਟਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਜਿਹੜੀ ਖਬਰ ਆ ਨਾ, ਉਹਨੇ ਤਰਸੱਲੀ ਮਚਾਈ ਹੋਈ ਹੈ। ਇੱਕ ਤਾਂ ਕੱਲ੍ਹ ਸਿਹਤ ਨਹੀਂ ਸਹੀ, ਦੇ ਫੋਨ ਤੇ ਫੋਨ, ਤੇ ਫੋਨ ਸਾਇਲੈਂਟ ਸੀ, ਤੇ ਜਦ ਮੈਂ ਰਾਤ ਕੋਈ 8:45 ਵਜੇ ਫੋਨ ਦੇਖਿਆ ਤੇ ਛੱਡੇ ਹੀ ਗੱਲ ਦਿਓ ਵੀ ਇੰਨੇ ਮੈਸੇਜ, ਤੇ ਮੈਂ ਕਿਹਾ ਵੀ ਹੁਣ ਰਾਤ ਨੂੰ ਤੇ ਹੁਣ ਨਹੀਂ ਗੱਲ ਹੋਣੀ, ਹੁਣ ਸਵੇਰੇ ਕਰਾਂਗੇ। ਵੀ ਬਾਬਾ ਹਰਨਾਮ ਸਿੰਘ ਹੁਣਾਂ ਨੇ, ਇਹ ਬੜੀ ਵੱਡੀ ਗੱਲ ਆ ਖਾਸ ਕਰਕੇ ਦਮਦਮੀ ਟਕਸਾਲ ਦੇ ਮੁਖੀ ਵਾਸਤੇ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਉਹ ਬੰਦੇ ਕਈ ਵਾਰੀ ਜਵਾਬਦੇਹ ਹੋ ਜਾਂਦੇ ਨੇ ਜਿਹੜੇ, ਕਿਉਂਕਿ ਟਕਸਾਲ ਕਿਸੇ ਬੰਦੇ ਦੀ ਨਹੀਂ, ਗੁਰੂ ਸਾਹਿਬ ਦੇ ਸਮੇਂ ਤੋਂ ਟਕਸਾਲ ਚੱਲਦੀ ਆ ਰਹੀ ਤੇ ਟਕਸਾਲ ਦਾ ਆਪਣਾ ਇੱਕ ਵੱਖਰਾ ਇਤਿਹਾਸ ਵੀ ਆ। ਹੁਣ ਬਾਬੇ ਹਰਨਾਮ ਸਿੰਘ ਹੁਣਾਂ ਨੇ ਜਿਹੜੀ ਉੱਥੇ ਪ੍ਰੈਸ ਕਾਨਫਰੰਸ ਕੀਤੀ ਆ ਮਹਾਰਾਸ਼ਟਰ ਵਿੱਚ, ਕਿਉਂਕਿ ਚੋਣਾਂ ਮੈਨੂੰ ਲੱਗਦਾ ਇਹਨਾਂ 2-4 ਦਿਨਾਂ 'ਚ ਉੱਥੇ ਵੀ ਚੋਣਾਂ ਨੇ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਸੁਣ ਹੀ ਲੈਂਦੇ, ਫਿਰ ਵਿਚਾਰ ਚਰਚਾ ਕਰਦੇ ਹਾਂ, ਫਿਰ ਅੱਗੇ ਚੱਲਦੇ ਜੇ ਕਿਸੇ ਨੇ ਕਾਲ ਵੀ ਕਰਨੀ ਹੋਵੇ। ਇੱਕ ਖਬਰ ਹੋਰ ਆ ਫਿਰ ਦੋਨਾਂ ਤੇ, ਅੱਜ ਦੋਨੇ ਜਿਹੜੀਆਂ ਕਿ ਉਹ ਵੱਡੇ ਨਾਮੀ ਚਿਹਰਿਆਂ ਦੀਆਂ ਹੀ ਨੇ। ਤੇ ਦੂਜੀ ਖਬਰ ਕਰਾਂਗੇ ਆਪਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ। ਸੋ ਪਹਿਲਾਂ ਆਪਾਂ ਸੁਣਦੇ ਹਾਂ ਬਈ, ਬਾਈ ਰੈਡੀ ਆ ਬਈ? ਲਓ ਸੁਣ ਲਓ, ਬਾਬੇ ਹਰਨਾਮ ਸਿੰਘ ਹੁਣਾਂ ਨੇ ਮਹਾਰਾਸ਼ਟਰ, ਜਿਹਨੂੰ ਆਪਾਂ ਬੰਬੇ ਕਹਿੰਦੇ ਆ, ਉੱਥੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਕੀ ਕਿਹਾ ਉਹਨਾਂ ਨੇ।
महाराष्ट्र के सिख समाज ने आगामी विधानसभा चुनाव में भारतीय जनता पार्टी के नेतृत्व में महायुति को अपना पूर्ण समर्थन देने की घोषणा की है। सिख समाज सभी समुदायों से अपील करता है कि आगामी 20 तारीख को होने वाली महाराष्ट्र विधानसभा चुनाव में BJP के नेतृत्व में महायुति को विजयी बनाएं और उनको विजयी बनाने के लिए अपने मत अधिकार का प्रयोग करें। साथ ही अपने परिवारजनों, निकट संबंधियों और जान पहचान के लोगों को भी महायुति के समर्थन देने और मतदान में बढ़ चढ़कर हिस्सा लेने के लिए प्रेरित करें।
ये अपील हमने इसके पहले सारे महाराष्ट्र का भी दौरा किया हुआ है और हमने जो लोगों की नस पकड़ के जो उनकी भावना थी वो बाबा जी के साथ में रखी और बाबा जी ने निर्णय किया कि सिख समाज को BJP lead Mahayuti को समर्थन घोषित करना चाहिए। बहुत बहुत धन्यवाद।
ਦਿੱਲੀ ਜਿਹੜਾ ਕਿਸਾਨਾਂ
नहीं, आप नहीं, नहीं, एक मिनट, एक मिनट। ये देखो, 1984 की आप बात कर रहे हैं। हाँ, किसमें?
देखिए, तो किसान आंदोलन फार्म लॉ, सुनिए, एक मिनट।
और टाइम्स ऑफ इंडिया की एक खबर मैं आपको बता रहा हूँ, BJP systematically targeting Sikh. इसमें मैं आपको एक उदाहरण देना चाहूंगा। अवतार सिंह खांडा, जो सिख कम्युनिटी से थे, उन्हें पॉइजन दे के यूके में पॉइजन दिया गया। परमजीत सिंह पंजवार, पाकिस्तान में उन्हें शहीद कर दिया गया था। जसबीर सिंह।
महाराष्ट्र के सिख समाज ने आगामी विधानसभा चुनाव में भारतीय जनता पार्टी के नेतृत्व में महायुति को अपना पूर्ण समर्थन देने की घोषणा की है। सिख समाज सभी समुदायों से अपील करता है कि आगामी 20 तारीख को होने वाली महाराष्ट्र विधानसभा चुनाव में बीजेपी के नेतृत्व में महायुति को विजयी बनाएं और उनको विजयी बनाने के लिए अपने मत अधिकार का प्रयोग करें। साथ ही अपने परिवारजनों, निकट संबंधियों और जान पहचान के लोगों को भी महायुति के समर्थन देने और मतदान में बढ़ चढ़कर हिस्सा लेने के लिए प्रेरित करें।
ये अपील हमने इसके पहले सारे महाराष्ट्र का भी दौरा किया हुआ है और हमने जो लोगों की नस पकड़ के जो उनकी भावना थी, वो बाबा जी के साथ में रखी और बाबा जी ने निर्णय किया कि सिख समाज को बीजेपी लेड महायुति को समर्थन।
ਹੁਣ ਤੁਸੀਂ ਸੁਣ ਲਿਆ ਵਿਧਾਨ ਸਭਾ ਦੇ ਦੋ ਸੀਟਾਂ ਤੇ ਜਿਹੜੀ ਉੱਥੇ ਉਹਨੇ ਗੱਲ BJP ਦੀ ਗੱਲ ਕੀਤੀ ਕਿ ਬਾਬੇ ਹਰਨਾਮ ਸਿੰਘ ਹੁਣਾਂ ਨੇ ਕਿ BJP ਦੇ ਕੈਂਡੀਡੇਟਾਂ ਦੀ ਤੁਸੀਂ ਸਪੋਰਟ ਕਰਨੀ ਆ, ਸਿੱਖ ਸਮੁਦਾਇ ਤੇ ਸਿੱਖ ਭਾਈਚਾਰਾ। ਹੁਣ ਲੋੜ ਕੀ ਸੀ? ਇੱਕ ਗੱਲ ਤਾਂ ਇਹ ਵੀ ਆ ਬਈ ਕਈ ਵਾਰੀ ਨਾ ਜਿਹੜੇ ਬੰਦੇ ਬਾਹਰਲੇ ਆ, ਖਾਸ ਕਰਕੇ ਜਿਹੜੀਆਂ ਉਹ ਧਿਰਾਂ ਨੇ ਜਿਹੜੀਆਂ ਦਮਦਮੀ ਟਕਸਾਲ ਨੂੰ ਸਮਰਪਿਤ ਨੇ ਜਾਂ ਜਿਹੜੇ ਲੋਕ, ਉਹ ਉਹਨਾਂ ਲਈ ਬੜਾ ਵੱਡਾ ਸਵਾਲ ਹੋ ਜਾਂਦਾ। ਤੇ ਦੂਜੇ ਪਾਸੇ ਇੱਕ ਇਹ ਬਿਆਨ ਦੀ ਲੋੜ ਕੀ ਸੀ, ਦਿੱਤਾ ਕਿਉਂ ਗਿਆ, ਇਹ ਤੇ ਚਲੋ ਉਹੀ ਦੱਸ ਸਕਦੇ ਨੇ ਜਾਂ ਉਹਨਾਂ ਦੇ ਜਿਹੜੇ ਸਪੋਰਟਰ ਨੇ ਜਿਹੜੇ। ਵੈਸੇ media ਤੇ ਕਈ ਵਾਰੀ ਗੁੱਸਾ ਨਾ ਕਰਿਆ ਕਰੋ, ਸਾਡਾ ਕੰਮ ਹੁੰਦਾ ਹਰ ਖਬਰ ਨੂੰ ਤੁਹਾਡੇ ਤੱਕ ਪਹੁੰਚਾਉਣਾ। ਤੇ ਮੈਂ ਜਦੋਂ media ਤੋਂ ਬਾਅਦ ਚ ਆ ਨਾ, ਮੈਂ ਕਿਸੇ ਵੀ ਧਿਰ ਨਾਲ ਜੁੜਿਆ ਹੋ ਸਕਦਾ, ਪਰ ਜਦੋਂ ਮੇਰੇ ਮਾਈਕ ਲੱਗਾ ਨਾ, ਇੱਥੇ ਆਣ ਕੇ ਬੰਦੇ ਮਾਰ ਬਹੁਤ ਖਾ ਜਾਂਦੇ ਆ, ਜਥੇਬੰਦੀਆਂ ਦੇ ਸਾਡੇ ਮਿੱਤਰ ਵੀ ਤੇ ਦੂਜੇ ਵੀ, ਵੀ ਇਹ ਗੱਲ ਨਹੀਂ ਕਰਨੀ। ਬਿਲਕੁਲ ਸਾਡਾ ਪੱਤਰਕਾਰੀ ਜਾਂ ਜਰਨਲਿਜ਼ਮ ਜਿਹੜੀ ਹੈਗੀ ਆ ਨਾ, ਉਹ ਇਮਾਨਦਾਰੀ ਦੇ ਨਾਲ ਲੋਕਾਂ ਤੱਕ ਗੱਲ ਪਹੁੰਚਾਉਣੀ ਆ। ਕਈ ਗੱਲਾਂ ਤੇ ਇਹ ਵੀ ਆ ਵੀ ਹੁਣ ਕੀ ਬਾਬਾ ਜੀ ਜਿਹੜੇ ਬਾਹਰ ਬੰਦੇ ਬਲੈਕ ਲਿਸਟਾਂ ਦੇ ਵਿੱਚ ਫਸੇ ਹੋਏ ਨੇ, ਵੀ ਕਿਤੇ ਇਹ ਰਾਹ ਤਾਂ ਨਹੀਂ ਖੋਲ੍ਹ ਰਹੇ ਖਾਲਿਸਤਾਨੀਆਂ ਦਾ ਉਹਨਾਂ ਦਾ ਪੰਜਾਬ ਚ ਜਾਣ ਨੂੰ, ਇਹ ਵੀ ਗੱਲ ਹੋ ਸਕਦੀ ਆ। ਜਿਵੇਂ ਕਿ ਸੰਤ ਬਾਬਾ ਹਰਨਾਮ ਸਿੰਘ ਹੁਣਾਂ ਨੇ ਬੀਬਾ ਹਰਸਿਮਰਤ ਦੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਦੀ ਇੱਕ ਅਰਦਾਸ ਦਾ ਬਿਆਨ ਬਹੁਤ ਲੰਬਾ ਸਮਾਂ ਪਹਿਲਾਂ ਦਿੱਤਾ ਸੀ। ਉਹਦੇ ਤੋਂ ਬਾਅਦ ਗੱਲ ਬਾਅਦ 'ਚ ਇਹ ਨਿਕਲ ਕੇ ਆਈ, ਜਦੋਂ ਉਹਨਾਂ ਦੇ ਪੱਖ ਦੀ ਗੱਲ ਕੀਤੀ ਵੀ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਕੰਪਲੈਕਸ ਦੇ ਵਿੱਚ ਸ਼ਹੀਦਾਂ ਦੀ ਜਿਹੜੀ ਯਾਦਗਾਰ ਬਣੀ ਆ ਨਾ, ਉਹ ਬਾਬੇ ਹਰਨਾਮ ਸਿੰਘ ਹੁਣਾਂ ਨੇ ਇਸ ਗੱਲ ਕਰਕੇ ਕਹੀ ਸੀ ਕਿ ਆਪਾਂ ਬਾਦਲਾਂ ਤੋਂ ਜਿਹੜਾ ਉਹ ਕੰਮ ਕਰਾਉਣਾ ਸੀ SGPC ਤੋਂ, ਸ਼੍ਰੋਮਣੀ ਕਮੇਟੀ ਤੋਂ। ਕੀ ਹੁਣ BJP Narendra Modi ਤੇ ਅਮਿਤ ਸ਼ਾਹ ਤੋਂ ਇਹਦੇ ਵਿੱਚ ਵੀ ਕੋਈ ਰਾਜ ਆ ਕਿ ਅੱਗੇ ਜਾ ਕੇ ਕੋਈ ਗੱਲ ਇਦਾਂ ਦੀ ਨਿਕਲ ਸਕਦੀ ਆ? ਅਸੀਂ ਅੱਜ ਖੁੱਲ੍ਹਾ ਪਲੇਟਫਾਰਮ ਤੇ ਤੁਹਾਡੇ ਗੱਲ ਇਹ ਛੱਡ ਦੇਣੀ ਆ ਬਈ ਇਹ ਮਸਲਾ ਬਾਹਰ ਜਦੋਂ ਹੁਣ ਬਾਬਾ ਜੀ ਆਉਣਗੇ ਤੇ ਉਹਨਾਂ ਲਈ ਇਹ ਸਵਾਲ ਉਹਨਾਂ ਦੇ ਹੀ ਚਹੇਤੇ ਕਰਨਗੇ ਜਾਂ ਉਹੀ ਗੱਲ ਜਿਹੜੀ ਆਪਾਂ ਕਰਦੇ ਹੁੰਦੇ ਆ, ਆਪਣੇ ਹਿਸਾਬ ਨਾਲ ਆਪਾਂ ਤਰਕ ਦੇਵਾਂਗੇ। ਮੈਂ ਉਹ ਸ਼ਬਦਾਂ ਵਾਲੀ ਕਦੇ ਵੀ ਨਹੀਂ ਕਰਾਂਗਾ, ਕਦੇ ਨਾ ਮੈਂ ਬੋਲਦਾ ਵੀ ਜਿਹੜੀ ਗੱਲ, ਜਿਹੜੀ ਇਹ ਟਕਸਾਲ ਹੈ ਨਾ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 20ਵੀਂ ਸਦੀ ਦੇ ਮਹਾਨ ਗੁਰਸਿੱਖ, ਉੱਥੇ ਦੀਆਂ ਸਰਕਾਰਾਂ ਨੂੰ, ਇਹ BJP ਸਰਕਾਰ ਜਿਹੜੀ ਨੇ ਇੱਕ ਗੱਲ ਕਹੀ ਸੀ ਵੀ ਇੰਦਰਾ ਗਾਂਧੀ ਨੇ ਦੇਰੀ ਕੀਤੀ ਹੈ, ਜੇ ਸਾਡਾ ਰਾਜ ਹੁੰਦਾ ਤਾਂ 6 ਮਹੀਨੇ ਪਹਿਲਾਂ ਅਸੀਂ ਉਸ ਤਖਤ ਤੇ ਹਮਲਾ ਕਰਨਾ ਸੀ। ਤੇ ਅੱਜ ਉਸ ਹੀ ਟਕਸਾਲ ਦੇ ਮੁਖੀ ਦੀ ਕਿਹੜੀ ਜ਼ਿੰਮੇਵਾਰੀ ਜਾਂ ਕਿਹੜੀ ਜ਼ਰੂਰੀ ਜਾਂ ਕਿਹੜੀ ਮੁਸ਼ਕਲ ਬਣ ਗਈ, ਉਹ ਜਾ ਕੇ ਮਹਾਰਾਸ਼ਟਰ ਦੇ ਵਿੱਚ ਇਹ ਬਿਆਨ ਦੇ ਰਹੇ ਨੇ। ਇਹ ਉਹੀ ਮਹਾਰਾਸ਼ਟਰ ਆ ਜਿੱਥੇ ਬਾਲ ਠਾਕਰੇ ਨੂੰ ਸੰਤ ਬਾਬਾ ਜਰਨੈਲ ਸਿੰਘ ਵੰਗਾਰ ਕੇ ਗਏ ਸੀ ਤੇ ਉੱਥੇ ਦੀਆਂ ਸਰਕਾਰਾਂ, ਤੰਤਰ ਮੰਤਰ ਜਦੋਂ ਉੱਥੋਂ ਉਹ ਤੁਰੇ ਸੀਗੇ, ਕਿਵੇਂ ਪੰਜਾਬ ਪਹੁੰਚੇ, ਤੁਸੀਂ ਮੇਰੇ ਨਾਲੋਂ ਭਲੀ ਭਾਂਤ ਵਾਕਬ ਹੋ। ਸੋ ਕਈ ਵਾਰ ਤਾਂ ਮੈਂ ਸੋਚਦਾ ਕਿ ਅਸੀਂ ਇੰਨੇ ਕੁ ਨਿੱਜੀ ਹੋਈ ਜਾਂਦੇ ਹਾਂ ਕਿ ਸਾਡੇ ਲਈ ਨਿੱਜੀ ਹੀ ਸਾਰਾ ਕੁਝ ਰਹਿ ਗਿਆ। ਅਸੀਂ ਉਹਨਾਂ ਬੰਦਿਆਂ ਵੱਲਾਂ ਜਿਨ੍ਹਾਂ ਵੱਲਾਂ ਅਸੀਂ ਅੱਖਾਂ ਲਾ ਕੇ ਬੈਠੇ ਹਾਂ ਵੀ ਕੋਈ ਇਹ ਅੱਜ ਬਾਗਡੋਰ। ਮੈਂ ਜਦੋਂ ਪਿਛਲੀ ਵਾਰ ਵੀ ਬਾਬੇ ਹਰਨਾਮ ਸਿੰਘ ਹੁਣੀ ਇੰਗਲੈਂਡ 'ਚ ਆਏ ਨਾ, ਮੈਂ ਬੇਨਤੀ ਕੀਤੀ ਸਿੰਘਾਂ ਨੂੰ ਜਿਹੜੇ ਉਹਨਾਂ ਦੇ ਨਾਲ ਬਹੁਤ ਨੇ, ਮੈਂ ਕਿਹਾ ਦੇਖੋ, ਉਹਨਾਂ ਨੂੰ ਬੇਨਤੀ ਕਰਿਆ ਕਰੋ ਬਈ ਕਥਾ ਦੀ ਜ਼ਰੂਰਤ ਨਹੀਂ, ਕਥਾ ਟਕਸਾਲ 'ਚ ਬਹੁਤ ਵੱਡੇ ਵੱਡੇ ਬੰਦੇ ਬੈਠੇ ਨੇ, ਐਡੇ ਐਡੇ ਮਾਹਰ ਨੇ, ਬਾਬੇ ਹਰਨਾਮ ਸਿੰਘ ਉਹਨਾਂ ਨਾਲੋਂ ਵੀ ਵਧੀਆ ਕਥਾ ਕਰਦੇ ਨੇ ਉਹ ਸਿੰਘ। ਮੈਂ ਇਹਦੇ ਵਿੱਚ ਛੋਟੀ ਵੱਡੀ ਗੱਲ ਨਹੀਂ ਕਰਾਂਗਾ। ਸੰਤ ਬਾਬੇ ਹਰਨਾਮ ਸਿੰਘ ਉਹਨਾਂ ਨੂੰ ਬੇਨਤੀ ਕਰੋ ਬਈ 15 ਮਿੰਟ ਜਾਂ 10 ਮਿੰਟ ਨਾ, ਅੱਜ ਹਾਲਾਤ ਇਹ ਬਣੇ ਨੇ ਕਿ ਦਮਦਮੀ ਦੇ ਟਕਸਾਲ ਦੇ ਮੁਖੀ ਵੱਲ ਨੂੰ ਲੋਕੀ ਅੱਖਾਂ ਲਾ ਕੇ ਵੇਂਹਦੇ ਨੇ ਵੀ ਕੋਈ ਉਪਦੇਸ਼ ਦੇਣਗੇ। ਅੱਜ ਸਿੱਖਾਂ ਦੀ ਹਾਲਤ ਇਦਾਂ ਦੀ ਆ, ਲੀਡਰਲੈਸ ਕੌਮ ਹੋ ਚੁੱਕੀ ਆ ਵੀ ਉਸ ਜਗ੍ਹਾ ਤੋਂ ਉਹ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਜਿੰਨੀ ਤਾਂ ਨਹੀਂ, ਚਲੋ 10-15% ਹੀ ਸਪੀਚ ਕਰਿਆ ਕਰਨ ਖੜੇ ਹੋ ਕੇ ਸਟੇਜ ਤੇ, ਤੇ ਜਿਹੜੀ ਆ ਕਿ ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਕੋਈ ਸੇਧ ਦੇਣ ਦੀ ਜ਼ਰੂਰਤ ਹੈ ਯੂਥ ਨੂੰ ਖਾਸ ਕਰਕੇ। ਤੇ ਉਹ ਗੱਲ ਤੇ ਹੁਣ ਦੇਖੋ ਵੀ ਅਗਲੀ ਵਾਰੀ ਗੇੜੇ ਚੋਂ ਕਰਦੇ ਕਿ ਨਹੀਂ, ਤੇ ਬੰਦੇ ਗਵਾਹ ਹੋਣਗੇ ਜਿਨ੍ਹਾਂ ਦੇ ਨਾਲ ਮੈਂ ਵਿਚਾਰ ਚਰਚਾ ਕੀਤਾ ਵੀ ਸੀ। ਪਰ ਇਹ ਕੱਲ੍ਹ ਦੇ ਇਸ ਬਿਆਨ ਨੇ ਸਿੱਖ ਬੁੱਧੀਜੀਵੀ ਜਾਂ ਸਿੱਖ ਚਿੰਤਕ ਨੇ ਜਿਹੜੇ, ਉਹ ਬੜੇ ਪਰੇਸ਼ਾਨ ਨੇ ਵੀ ਬਾਬੇ ਹਰਨਾਮ ਸਿੰਘ ਹੁਣਾਂ ਨੂੰ ਜ਼ਰੂਰਤ ਕੀ ਪੈ ਗਈ, ਕੀ BJP ਦਾ ਦਬਾਅ ਆ ਜਾਂ ਇਹਦੇ ਮਗਰ ਕਹਾਣੀ ਕੋਈ ਹੋਰ ਮਾਜਰਾ।